ਸ਼੍ਰੀ ਅਕਾਲ ਪ੍ਰਧਾਨ ਸਾਹਿਬ, ਵੱਖ-ਵੱਖ ਖਬਰਾਂ ਨਾਲ ਜੁੜਦੇ ਹਾਂ। ਅੱਜ ਅਸੀਂ ਤੁਹਾਡੇ ਕੋਲ ਥੋੜਾ ਜਿਹਾ ਟਾਈਮ ਲੈ ਲਾਂਗੇ, ਇਸ ਕਰਕੇ ਵੀ ਫਰਾਈਡੇ ਸਾਡੇ ਦੋ ਸਪਾਂਸਰ ਜੁੜਦੇ ਹੁੰਦੇ ਆ, ਤਾਂ ਮੈਨੂੰ ਪਤਾ ਹੈ ਤੁਸੀਂ ਕਹਿੰਦੇ ਆ, ਉਹ ਕਹਿੰਦੇ ਆ ਕੁੱਜੇ 'ਚ ਸਮੁੰਦਰ ਭਰ ਦੇਣਾ ਥੋੜੇ ਜਿਹੇ ਮਿੰਟਾਂ ਦੇ ਅੰਦਰ ਹੀ। ਤੇ ਪਹਿਲੀ ਖਬਰ ਪ੍ਰਧਾਨ ਸਾਹਿਬ ਧਿਆਨ ਮੰਗਦੀ ਆ। ਸੋ ਆਪਾਂ ਨੂੰ ਪਤਾ ਹੈ ਮਾਰਕ ਕਾਰਨੀ ਸਾਹਿਬ ਉਹਨਾਂ ਨੂੰ ਕਹਿੰਦੇ ਬਹੁਤ ਫਿਕਰ ਹੈ ਇੱਥੇ ਦੇ ਮਹਿੰਗਾਈ ਨੂੰ ਲੈ ਕੇ, ਸਾਰੀਆਂ ਚੀਜ਼ਾਂ ਨੂੰ ਲੈ ਕੇ। ਤੇ ਹੁਣ ਜਿਹੜੇ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਹੋਣਗੇ, ਪੁਰਾਣੇ ਨਵੇਂ ਵੀ ਸ਼ੁਰੂ ਹੋਣੇ ਹੋਣਗੇ, ਸੋ ਉਹਨਾਂ ਨੂੰ ਪ੍ਰਵਾਨਗੀ ਦੇ ਰਹੇ ਨੇ ਜੀ ਇਹ।
ਦੇਖੋ, ਇਹ ਫੈਡਰਲ ਸਰਕਾਰ, ਇਹ ਮਾਰਕ ਕਾਰਨੀ ਸਾਹਿਬ ਦਾ ਇਹ ਪਹਿਲਾਂ ਹੀ ਇਹ ਪ੍ਰੋਮਿਸ ਸੀਗਾ ਕਿ ਅਸੀਂ ਕੈਨੇਡਾ ਦੇ ਵਿੱਚ ਕੁਝ ਵੱਡੇ ਜਿਹੜੇ ਪ੍ਰੋਜੈਕਟਸ ਨੇ, ਸੋ ਉਹਨਾਂ ਨੂੰ ਫਾਸਟ ਟਰੈਕ ਦੇ ਉੱਪਰ ਇਹ ਲਾਗੂ ਕਰਾਂਗੇ, ਜੋ ਇਹ ਸਿਸਟਮ ਹੁੰਦਾ ਉਹਦੇ ਵਿੱਚ ਤੇਜ਼ੀ ਲੈ ਕੇ ਆਵਾਂਗੇ। ਸੋ ਵੱਡੇ ਜਿਹੜੇ ਰਾਸ਼ਟਰ ਨਿਰਮਾਣ ਦੇ ਪ੍ਰੋਜੈਕਟ ਹੈ, ਸੋ ਇਹ ਜਲਦੀ ਸ਼ੁਰੂ ਹੋਣ। ਸੋ ਇਸ ਬਾਬਤ ਇਹ ਫੈਡਰਲ ਸਰਕਾਰ ਵੱਲੋਂ ਕੁਝ ਸਿਫਾਰਸ਼ਾਂ ਜਿਹੜੀਆਂ ਕੀਤੀਆਂ ਜਾਣਗੀਆਂ। ਸੋ ਇਹਦੇ ਵਿੱਚ ਇਹ ਸਰਕਾਰ ਉਮੀਦ ਕਰ ਰਹੀ ਹੈ ਕਿ ਜਿਹੜਾ ਬੀਸੀ ਦੇ ਵਿੱਚ LNG gas ਉਤਪਾਦਨ ਦਾ ਜਿਹੜਾ ਵਿਸਤਾਰ ਕਰਨਾ ਆ, ਮੌਂਟਰੀਅਲ ਦੇ ਵਿੱਚ ਜਿਹੜਾ ਪੋਰਟ ਹੈ, ਸੋ ਉਹਨੂੰ ਅਪਗ੍ਰੇਡ ਕਰਨਾ। ਸੋ ਇਹ ਕੁਝ ਪ੍ਰੋਜੈਕਟਸ ਨੇ ਜਿਹੜੇ ਫੈਡਰਲ ਸਰਕਾਰ ਦੇ ਦਾਇਰੇ ਦੇ ਅੰਦਰ ਹੈ, ਸੋ ਜਿਹੜੇ ਫੈਡਰਲ ਸਰਕਾਰ ਚਾਹੁੰਦੀ ਹੈ ਵੀ ਇਹਨਾਂ ਦੇ ਜਲਦ ਕੰਮ ਹੋਵੇ। ਸੋ ਜੋ ਸੂਚੀ ਇਹਨਾਂ ਵੱਲੋਂ ਬਣਾਈ ਗਈ ਹੈ, ਉਹਦੇ ਵਿੱਚ ਇੱਕ ਤਾਂ ਬ੍ਰਿਟਿਸ਼ ਕੋਲੰਬੀਆ ਦੇ ਕਿਟੀਮੇਟ ਵਿੱਚ LNG Canada ਜਿਹੜਾ ਦਾ ਦੂਸਰਾ ਪੜਾਅ ਆ, ਸੋ ਜਿਹਦੇ ਵਿੱਚ ਗੈਸ ਉਤਪਾਦਨ ਨੂੰ ਕਹਿੰਦੇ ਦੁੱਗਣਾ ਕਰਨਾ ਆ। ਸੋ Ontario ਦੇ ਕਲੈਰਿੰਗਟਨ ਵਿੱਚ ਜਿਹੜਾ ਡਾਰਲਿੰਗਟਨ ਨਿਊ ਨਿਊਕਲੀਅਰ ਪ੍ਰੋਜੈਕਟ ਹੈ, ਜਿੱਥੇ ਛੋਟੇ ਪਰਮਾਣੂ ਰਿਐਕਟਰ ਬਣਾਏ ਜਾਣਗੇ, ਸੋ ਇਹ ਇੱਕ ਪ੍ਰੋਜੈਕਟ ਹੈ। ਤੇ ਮੌਂਟਰੀਅਲ ਦਾ ਜਿਹੜੀ ਪੋਰਟ ਹੈ, ਤੇ ਕਹਿੰਦੇ ਇਹਨੂੰ ਅਪਗ੍ਰੇਡ ਵੀ ਕਰਨਾ ਆ, ਤੇ ਨਾਲ ਸਸਕੈਚਵਨ ਵਿੱਚ ਜਿਹੜਾ ਮੈਕਇਲਵੇਨਾ ਬੇ ਕਾਪਰ ਮਾਈਨ ਜਿਹੜੀ ਆ, ਕਹਿੰਦੇ ਵੀ ਇਹਨੂੰ ਖੋਲ੍ਹਣਾ ਆ, ਤੇ ਨਾਲ ਕਹਿੰਦੇ ਵੀ ਜਿਹੜਾ ਨਾਰਥ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੈੱਡ ਕਲਿਫ ਮਾਈਨ ਹੈ, ਸੋ ਉਹਦਾ ਵਿਸਤਾਰ ਕਰਨਾ। ਇਹ ਕੁਝ ਪ੍ਰੋਜੈਕਟਸ ਨੇ ਜਿਹੜੇ ਫੈਡਰਲ ਸਰਕਾਰ ਦੀ ਨਿਗਾਹ ਦੇ ਵਿੱਚ ਹਨ। ਸੋ ਇਹਨਾਂ ਨੂੰ ਇਹ ਹੋਰ ਗਾਹਾਂ ਡਿਵੈਲਪ ਕਰਕੇ, ਹੋਰ ਇਹਦਾ ਵਿਸਤਾਰ ਕਰਕੇ ਇਹ ਚਾਹੁੰਦੇ ਨੇ ਵੀ ਕੈਨੇਡਾ ਦੀ ਜਿਹੜੀ ਤਰੱਕੀ ਦੇ ਵਿੱਚ ਯੋਗਦਾਨ ਪਾਇਆ ਜਾ ਸਕੇ। ਸੋ ਫੈਡਰਲ ਸਰਕਾਰ ਇਹਨਾਂ ਵੱਡੇ ਪ੍ਰੋਜੈਕਟਸ ਦੀ ਜਿਹੜੀ ਆ ਪ੍ਰਵਾਨਗੀ ਹੈ, ਸੋ ਜਲਦ ਦਵਾਉਣਾ ਚਾਹੁੰਦੀ ਹੈ, ਸੋ ਉਸ ਵਾਸਤੇ ਆਪਣੀ ਸਿਫਾਰਿਸ਼ ਜਿਹੜੀ ਕਰੇਗੀ।
ਲਓ ਜੀ, ਫਾਰਮਾ ਕੇਅਰ ਦੀ ਗੱਲਬਾਤ ਕਰ ਲਈਏ ਪ੍ਰਧਾਨ ਸਾਹਿਬ। ਸੋ ਫਾਰਮਾ ਕੇਅਰ ਪ੍ਰੋਗਰਾਮ ਲਈ ਸਾਰੇ ਸੂਬਿਆਂ ਨਾਲ ਸਮਝੌਤਾ ਕਰੇਗੀ ਸਰਕਾਰ ਜੀ।
ਸੋ ਦੇਖੋ, ਫਾਰਮਾ ਕੇਅਰ ਪ੍ਰੋਗਰਾਮ ਜੋ ਜਦੋਂ NDP ਤੇ ਲਿਬਰਲ ਦਾ ਆਪਸ ਦੇ ਵਿੱਚ ਸਮਝੌਤਾ ਸੀਗਾ, ਜਗਮੀਤ ਸਿੰਘ ਹੁਣਾਂ ਦੀ ਉਸ ਸਮੇਂ ਇਹ ਪਹਿਲ ਸੀ ਕਿ ਫਾਰਮਾ ਕੇਅਰ ਜਿਹੜੀ ਆ ਡੀਲ ਸਰਕਾਰ ਲੈ ਕੇ ਆਵੇ, ਇਹਦੇ ਬਾਬਤ ਜਿਹੜਾ ਕਾਨੂੰਨ ਬਣਾਇਆ ਜਾਵੇ। ਸੋ ਉਸ ਸਮੇਂ ਉਹ ਫਾਰਮਾ ਕੇਅਰ ਸੰਬੰਧੀ ਜਿਹੜਾ ਕਾਨੂੰਨ ਬਣਿਆ ਵੀ, ਇਹ ਲੋਕਾਂ ਨੂੰ ਜਿਹੜੀ ਆ ਇਸ ਬਾਬਤ ਜਿਹੜੀ ਆ ਇਹ ਰਾਹਤ ਦੇਣ ਦੀਆਂ ਵੀ ਗੱਲਾਂ ਬਾਤਾਂ ਹੋਈਆਂ ਨੇ। ਸੋ ਇਹਦੇ ਵਿੱਚ ਹੁਣ ਸਰਕਾਰ ਇਹ ਕਹਿ ਰਹੀ ਹੈ, ਮਾਰਕ ਕਾਰਨੀ ਸਾਹਿਬ ਇਹ ਕਹਿ ਰਹੇ ਨੇ ਕਿ ਅਸੀਂ ਜਿਹੜੇ ਜਿੰਨੇ ਵੀ ਪ੍ਰੋਵਿੰਸ ਨੇ, ਟੈਰੀਟਰੀਜ਼ ਨੇ, ਸੋ ਫਾਰਮਾ ਕੇਅਰ ਪ੍ਰੋਗਰਾਮ ਨੂੰ ਲੈ ਕੇ ਕਹਿੰਦੇ ਵੀ ਅਸੀਂ ਉਹਨਾਂ ਦੇ ਨਾਲ ਸਮਝੌਤੇ ਕਰਾਂਗੇ। ਤੇ ਉਹਨਾਂ ਦੇ ਇਸ ਬਿਆਨ ਦੇ ਨਾਲ ਜਿਹੜਾ ਉਹ ਅਟਕਲਾਂ ਵੀ ਖਤਮ ਹੋ ਗਈਆਂ ਨੇ। ਸੋ ਜਿਹਦੇ ਵਿੱਚ ਕਹਿੰਦੇ ਆ ਕਿ ਇਹ ਜਿਹੜਾ ਨੈਸ਼ਨਲ ਲੈਵਲ ਦਾ ਜਿਹੜਾ ਫੈਡਰਲ ਲੈਵਲ ਦਾ ਪ੍ਰੋਗਰਾਮ ਸੀਗਾ, ਸੋ ਕਿਤੇ ਇਹਨੂੰ ਅਧੂਰਾ ਹੀ ਤਾਂ ਨਹੀਂ ਛੱਡ ਦਿੱਤਾ ਜਾਊਗਾ। ਭਾਵ ਇਹ ਆ ਕਿ ਵੀ ਹੁਣ ਉਹ ਸਮਾਂ ਨਿਕਲ ਗਿਆ ਜਦੋਂ ਐਨਡੀਪੀ ਨਾਲ ਸਾਂਝ ਹੁੰਦੀ ਸੀ, ਤਾਂ ਕਿਤੇ ਇਹ ਨਾ ਹੋਵੇ ਵੀ ਇਸ ਪ੍ਰੋਗਰਾਮ ਨੂੰ ਸਰਕਾਰ ਨੇ ਵਿੱਚੇ ਛੱਡ ਦੇਣਾ ਆ ਤੇ ਗਾਹਾਂ ਇਹਦੇ ਵਿੱਚ ਕੁਝ ਨਹੀਂ ਹੋਣਾ। ਪਰ ਇਹਦੇ ਵਿੱਚ ਉਹ ਹੁਣ ਕਹਿ ਰਹੇ ਨੇ ਕਿ ਇਸ ਅਸੀਂ ਫਾਰਮਾ ਕੇਅਰ ਦਾ ਜਿਹੜਾ ਪ੍ਰੋਗਰਾਮ ਹੈ, ਸੋ ਇਹਨੂੰ ਲੈ ਕੇ ਸਾਰੇ ਪ੍ਰੋਵਿੰਸਿਸ ਤੇ ਟੈਰੀਟਰੀਜ਼ ਦੇ ਨਾਲ ਅਸੀਂ ਸਮਝੌਤਾ ਕਰਨਾ। ਤੇ ਇਹਦੇ ਵਿੱਚ ਇਹ ਵੀ ਆ ਕਿ ਜੋ ਲਿਬਰਲ ਸਰਕਾਰ ਨੇ ਪਿਛਲੇ ਸਮੇਂ ਇਹ ਜਿਹੜਾ ਐਨਡੀਪੀ ਦੇ ਸਹਿਯੋਗ ਦਾ ਫਾਰਮਾ ਕੇਅਰ ਪ੍ਰੋਜੈਕਟ ਦਾ ਜਿਹੜਾ ਪਹਿਲਾ ਪੜਾਅ ਸ਼ੁਰੂ ਕੀਤਾ ਸੀਗਾ, ਤੇ ਜਿਹਦੇ ਵਿੱਚ ਕੁਝ ਡਾਇਬਟੀਜ਼ ਦੀਆਂ ਦਵਾਈਆਂ ਸੀਗੀਆਂ, ਜੋ ਗਰਭ ਨਿਰੋਧਕ ਜਿਹੜੀ ਉਪਕਰਨ ਸੀਗੇ, ਸੋ ਉਹਨਾਂ ਨੂੰ ਜਿਹੜੀ ਉਹਨਾਂ ਦੀ ਲਾਗਤ ਸੀ ਕਵਰ ਕਰਨੇ ਦੀ ਗੱਲ ਕਹੀ ਸੀ। ਤੇ ਇਹਦੇ ਵਿੱਚ ਇਹ ਵੀ ਆ ਕਿ ਹੁਣ ਇਹ ਅਗਲਾ ਪੜਾਅ ਇਹ ਸੀਗਾ ਵੀ ਇਹਦੇ ਨਾਲ ਜਿਹੜੇ ਵੱਖ-ਵੱਖ ਪ੍ਰੋਵਿੰਸਿਸ ਤੇ ਟੈਰੀਟਰੀਜ਼ ਨਾਲ ਸਮਝੌਤੇ ਕਰਨੇ ਆ ਕਿ ਇਹਨੂੰ ਚੰਗੀ ਤਰੀਕੇ ਨਾਲ ਲਾਗੂ ਕੀਤਾ ਜਾ ਸਕੇ। ਸੋ ਪਹਿਲਾ ਪੜਾਅ ਉਦੋਂ ਸੀਗਾ, ਹੁਣ ਦੂਜੇ ਪੜਾਅ ਤੇ ਸਰਕਾਰ ਕਹਿੰਦੀ ਹੈ ਵੀ ਅਸੀਂ ਕੰਮ ਕਰਾਂਗੇ। ਸੋ ਭਾਵ ਇਹ ਆ ਕਿ ਜੋ ਇੱਕ ਅਟਕਲਾਂ ਸੀ ਭੁਪਿੰਦਰ ਜੀ ਕਿ ਵੀ ਸ਼ਾਇਦ ਇਹ ਹੁਣ ਵਿੱਚ ਵਿਚਾਲੇ ਰਹਿ ਜਾਣਾ ਕੰਮ, ਇੱਥੇ ਕੋਈ ਮੁੜ ਕੇ ਗੱਲ ਨਹੀਂ ਹੋਣੀ, ਪਰ ਉਸ ਅਟਕਲਾਂ ਨੂੰ ਸਰਕਾਰ ਨੇ ਖਤਮ ਕਰਨ ਦੀ ਗੱਲ ਕਹੀ ਹੈ।
ਸੋ ਲਓ ਜੀ, ਜਿਹਦੀ ਸਾਰਿਆਂ ਨੂੰ ਹੈ, ਸਾਰਿਆਂ ਦੀ ਮੰਗ ਹੈ ਔਰ ਹਾਲ ਤਾਂ ਬੁਰਾ ਹੀ ਹੋਇਆ ਹੋਇਆ ਜੀ ਸੇਫਟੀ ਨੂੰ ਲੈ ਕੇ ਸਾਰੀਆਂ ਚੀਜ਼ਾਂ ਨੂੰ। ਸੋ ਸ਼ਾਨ ਫਰੇਜ਼ਰ ਵੱਲੋਂ ਸਖਤ ਕਾਨੂੰਨ ਲੈ ਕੇ ਆਉਣ ਦੀ ਕਹੀ ਗੱਲ।
ਦੇਖੋ, ਇਹਦੇ ਵਿੱਚ ਜੋ ਜਸਟਿਸ ਮਿਨਿਸਟਰ ਨੇ ਸ਼ਾਨ ਫਰੇਜ਼ਰ ਸਾਹਿਬ, ਸੋ ਉਹਨਾਂ ਦੇ ਬਾਰੇ ਦੇਖੋ, ਇਹ ਚਾਹੇ ਵਿਰੋਧੀ ਧਿਰਾਂ ਨੇ ਕਾਫੀ ਸਵਾਲ ਖੜੇ ਕਰ ਰਹੀਆਂ ਨੇ ਕਿ ਜਦੋਂ ਉਹ ਇਮੀਗ੍ਰੇਸ਼ਨ ਮਿਨਿਸਟਰ ਸੀ ਉਹਨਾਂ ਦਾ ਕੰਮਕਾਜ ਕਿਵੇਂ ਰਿਹਾ, ਜਦੋਂ ਹਾਊਸਿੰਗ ਮਿਨਿਸਟਰ ਬਣੇ ਇਹ ਉਦੋਂ ਕੰਮਕਾਜ ਕਿਵੇਂ ਰਿਹਾ, ਤੇ ਇਹ ਜਿਵੇਂ ਇਹ ਪੋਲੀਐਫ ਸਾਹਿਬ ਬਾਰ-ਬਾਰ ਕਹਿੰਦੇ ਸੀ ਵੀ ਹੁਣ ਉਹਨਾਂ ਨੂੰ ਜਸਟਿਸ ਮਿਨਿਸਟਰ ਬਣਾ ਦਿੱਤਾ ਗਿਆ, ਕਹਿੰਦੇ ਵੀ ਇਹ ਸਭ ਤੋਂ ਵੱਧ ਲੋੜ ਤਾਂ ਇਸ ਸਮੇਂ ਇਹ ਸੀ ਵੀ ਕਾਨੂੰਨਾਂ ਦੇ ਵਿੱਚ ਚੇਂਜਸ ਲਿਆਂਦੀ ਜਾਵੇ, ਬੇਲ ਸਿਸਟਮ ਦੇ ਵਿੱਚ ਸੁਧਾਰ ਕੀਤਾ ਜਾਵੇ। ਤੇ ਕਹਿੰਦੇ ਵੀ ਜਿਹੜਾ ਵਿਅਕਤੀ ਪਹਿਲਾਂ ਹੀ ਜਿਹੜਾ ਵੱਖ-ਵੱਖ ਮਹਿਕਮਿਆਂ ਦੇ ਵਿੱਚ ਵਧੀਆ ਕੰਮ ਨਹੀਂ ਕਰ ਸਕਿਆ, ਸੋ ਉਹਨੂੰ ਇਹ ਜ਼ਿੰਮੇਵਾਰੀ ਦੇਣੀ ਜਿਹੜੀ ਆ ਇਹ ਠੀਕ ਗੱਲ ਨਹੀਂ ਹੈ। ਪਰ ਹੁਣ ਉਹ ਕਹਿ ਰਹੇ ਨੇ, ਕਹਿੰਦੇ ਕਿ ਜੋ ਹੁਣ ਇਹ ਪਾਰਲੀਮੈਂਟ ਦਾ ਕੰਮਕਾਜ ਸ਼ੁਰੂ ਹੋਣਾ ਆ, ਤਾਂ ਕਹਿੰਦੇ ਵੀ ਸਾਡੀ ਜਿਹੜੀ ਪ੍ਰਾਇਓਰਟੀ ਹੋਣੀ ਆ ਉਹਦੇ ਵਿੱਚ ਕਹਿੰਦੇ ਵੀ ਬੇਲ ਰਿਫਾਰਮ ਸਿਸਟਮ ਨੂੰ ਸੁਧਾਰਿਆ ਜਾਊਗਾ, ਇਹਦੇ ਨੂੰ ਮਜ਼ਬੂਤ ਬਣਾਇਆ ਜਾਊਗਾ, ਤੇ ਨਾਲ ਜਿਹੜੀਆਂ ਸਜ਼ਾਵਾਂ ਹੁੰਦੀਆਂ ਕਹਿੰਦੇ ਸਜ਼ਾਵਾਂ ਸਖਤ ਕੀਤੀਆਂ ਜਾਣਗੀਆਂ। ਹੇਟ ਕ੍ਰਾਈਮਸ ਜਿਹੜੇ ਕੈਨੇਡਾ ਦੇ ਵਿੱਚ ਵੱਧ ਰਹੇ ਨੇ, ਕਮਿਊਨਿਟੀਜ਼ ਨੂੰ ਟਾਰਗੇਟ ਕੀਤਾ ਜਾ ਰਿਹਾ, ਸੋ ਉਹਦੇ ਸੰਬੰਧੀ ਵੀ ਇਹਨਾਂ ਨੇ ਸਖਤ ਕਾਨੂੰਨ ਦੀ ਗੱਲ ਕੀਤੀ ਹੈ। ਤੇ ਇਹਦੇ ਨਾਲ ਜਿਵੇਂ ਕਾਰ ਚੋਰੀਆਂ ਦੇ ਮਸਲੇ ਵੱਧ ਰਹੇ ਨੇ, ਘਰਾਂ ਦੇ ਵਿੱਚ ਵੜ ਕੇ ਜਿਹੜੇ ਹਮਲੇ ਹੋ ਰਹੇ ਨੇ ਉਹ ਵੱਧ ਰਹੇ ਨੇ, ਕਹਿੰਦੇ ਵੀ ਇਹੋ ਜਿਹੇ ਮਾਮਲਿਆਂ ਦੇ ਵਿੱਚ ਵੀ ਜਿਹੜੇ ਸਰਕਾਰ ਆ ਸਖਤ ਕਾਨੂੰਨ ਬਣਾਏਗੀ। ਤੇ ਨਾਲ ਜਿਹੜਾ ਘਰਾਂ ਦੇ ਵਿੱਚ ਵਾਇਲੈਂਸ ਹੁੰਦਾ, ਮਤਲਬ ਇੱਕ ਪਾਰਟਨਰ ਦੂਜੇ ਪਾਰਟਨਰ ਦੇ ਨਾਲ ਜਿਹੜਾ ਵਾਇਲੈਂਸ ਕਰ ਰਿਹਾ ਆ, ਪਤੀ ਪਤਨੀ ਦੇ ਵਿੱਚ ਜਿਹੜੀ ਹਿੰਸਕ ਝੜਪਾਂ ਹੁੰਦੀਆਂ ਨੇ, ਸੋ ਇਸ ਸੰਬੰਧੀ ਵੀ ਜਿਹੜੇ ਕਾਨੂੰਨਾਂ ਦੇ ਵਿੱਚ ਚੇਂਜਸ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਹੁਣ ਦੇਖੋ ਚੇਂਜ ਕਿਸ ਤਰੀਕੇ ਦੀ ਆਏਗੀ ਉਹ ਤਾਂ ਜਦੋਂ ਫਿਰ ਕਾਨੂੰਨ ਆਉਣਗੇ ਜਦੋਂ ਸਾਰਾ ਖਰੜਾ ਸਾਹਮਣੇ ਆਊਗਾ ਤਾਂ ਹੀ ਬਿਹਤਰ ਦੱਸਿਆ ਜਾ ਸਕਦਾ। ਪਰ ਇਹਦੇ ਵਿੱਚ ਸ਼ਾਨ ਫਰੇਜ਼ਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ, ਕਹਿੰਦੇ ਵੀ ਇਸ ਫਾਲ ਦੇ ਵਿੱਚ ਅਸੀਂ ਜਿਹੜੇ ਆ ਸਖਤ ਕਾਨੂੰਨ ਲੈ ਕੇ ਆ ਰਹੇ ਆ। ਤੇ ਦੂਜੇ ਪਾਸੇ ਜੇ ਪੀਅਰ ਪੋਲੀਵਰ ਉਹਨਾਂ ਦੀ ਗੱਲ ਕਰੀਏ, ਉਹ ਕਹਿੰਦੇ ਵੀ ਅਸੀਂ ਆਪਣਾ ਵੱਖਰਾ ਬਿੱਲ ਲੈ ਕੇ ਆਉਣਾ। ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਹੈ ਵੀ ਸਾਡੇ ਪਾਰਟੀ ਵੱਲੋਂ ਇੱਕ ਆਪਣਾ ਬਿੱਲ ਲਿਆਂਦਾ ਜਾਊਗਾ। ਦੇਖੋ, ਹੁਣ ਉਹ ਵਿਰੋਧੀ ਧਿਰ 'ਚ ਨੇ, ਇਹ ਉਹਨਾਂ ਦਾ ਬਿੱਲ ਪਾਸ ਹੋਣਾ ਨਹੀਂ ਹੋਣਾ ਇੱਕ ਵੱਖਰੀ ਗੱਲ ਹੈ, ਪਰ ਉਹ ਆਪਣਾ ਇੱਕ ਵੱਖਰਾ ਬਿੱਲ ਕ੍ਰਾਈਮ ਨੂੰ ਲੈ ਕੇ ਲਿਆਉਣ ਦੀ ਗੱਲ ਜਿਹੜੀ ਆ ਪੋਲੀਵਰ ਸਾਹਿਬ ਕਰ ਰਹੇ ਨੇ।
ਜੀ ਲਓ ਜੀ, ਹੁਣ ਥੋੜ੍ਹੀ ਜਿਹੀ ਆਪਣੇ ਸ਼ਹਿਰ ਦੀ ਗੱਲਬਾਤ ਕਰ ਲਈਏ ਰੈਣ ਸਾਹਿਬ। ਸੋ ਕਹਿੰਦੇ ਬਰੈਂਪਟਨ 'ਚ ਸੈਂਕੜੇ ਮਿਲੀਅਨ ਦੇ ਪ੍ਰਾਪਰਟੀ ਟੈਕਸ ਬਕਾਇਆ ਹੈ।
ਦੇਖੋ, ਇਹਦੇ ਵਿੱਚ ਇਹ ਆ ਕਿ ਜਿਵੇਂ ਅਸੀਂ ਇਸ ਸਮੇਂ ਗੱਲ ਕਰੀਏ GTA ਦੀ ਜਾਂ ਹੋਰ ਵੱਖ-ਵੱਖ ਸ਼ਹਿਰਾਂ ਦੀ ਗੱਲ ਕਰੀਏ, ਸੋ ਪ੍ਰਾਪਰਟੀ ਟੈਕਸ ਸਾਰੇ ਪਾਸੇ ਵਧੇ ਨੇ, ਟੋਰਾਂਟੋ ਦੇ ਵਿੱਚ ਵੀ ਵਧੇ ਨੇ, ਬਰੈਂਪਟਨ ਦੇ ਵਿੱਚ ਵੀ ਵਧੇ ਨੇ। ਇਹ ਸਾਰੇ ਸ਼ਹਿਰਾਂ ਨੂੰ ਜਿਹੜਾ ਆ ਪ੍ਰਾਪਰਟੀ ਟੈਕਸ ਵਧਾਇਆ ਜਾ ਰਿਹਾ। ਹੋਰ ਪ੍ਰੋਵਿੰਸਸ ਦੇ ਵਿੱਚ ਵੀ ਇਸੇ ਤਰੀਕੇ ਦੇ ਹਾਲਾਤ ਨੇ। ਪਰ ਜੋ ਹੁਣ ਰਿਪੋਰਟ ਜਿਹੜੀ ਕਿ ਬਰੈਂਪਟਨ ਸਿਟੀ ਵੱਲੋਂ ਹੀ ਜਿਹੜੀ ਆ ਸਾਹਮਣੇ ਲਿਆਂਦੀ ਗਈ ਹੈ, ਇਹਦੇ ਵਿੱਚ ਇਹ ਦੱਸਿਆ ਗਿਆ ਆ ਕਿ ਜੋ ਇਹ ਟੈਕਸਾਂ ਦੇ ਜਿਹੜੇ ਪ੍ਰਾਪਰਟੀ ਟੈਕਸ ਹੁੰਦੇ ਨੇ, ਲੋਕਾਂ ਨੂੰ ਜਿਹੜੇ ਬਿੱਲ ਭੇਜੇ ਜਾਂਦੇ ਨੇ ਸ਼ਹਿਰੀਆਂ ਨੂੰ, ਇਹਦੇ ਵਿੱਚ ਗਿਣਤੀ ਉਹਨਾਂ ਲੋਕਾਂ ਦੀ ਪਿਛਲੇ ਸਮੇਂ ਦੌਰਾਨ ਕਾਫੀ ਵਧੀ ਹੈ ਜਿਨ੍ਹਾਂ ਨੇ ਟੈਕਸ ਦਿੱਤੇ ਨਹੀਂ ਹੈ ਜਾਂ ਉਹ ਟੈਕਸ ਦੇਣ ਦੇ ਵਿੱਚ ਸਮਰੱਥ ਨਹੀਂ ਹੈ। ਸੋ ਜੋ ਇਹਨਾਂ ਦੇ ਅੰਕੜੇ ਦੱਸ ਰਹੇ ਨੇ, ਜੋ ਸਿਟੀ ਵੱਲੋਂ ਆਪ ਆਪਣੀ ਰਿਪੋਰਟ ਦੇ ਵਿੱਚ ਦੱਸਿਆ ਗਿਆ, ਕਹਿੰਦੇ ਕਿ 2024 ਦੇ ਵਿੱਚ 151 ਮਿਲੀਅਨ ਡਾਲਰ ਦੇ ਪ੍ਰਾਪਰਟੀ ਟੈਕਸ ਜਿਹੜੇ ਭੇਜੇ ਗਏ ਸੀਗੇ, ਉਹ ਸਿਟੀ ਨੂੰ ਮਿਲੇ ਨਹੀਂ ਆ, ਉਹ ਪੇ ਨਹੀਂ ਹੋਏ ਆ। ਸੋ ਇਹਦੇ ਵਿੱਚ ਜੇਕਰ ਅਸੀਂ 2023 ਦੇ ਨਾਲ ਕੰਪੈਰੀਜ਼ਨ ਕੀਤੀ ਜਾਵੇ ਤਾਂ 40.5 ਮਿਲੀਅਨ ਡਾਲਰ ਦੀ ਜਿਹੜੀ ਰਾਸ਼ੀ ਹੈ ਵਧੀ ਸੀ। ਸੋ ਭਾਵ ਇਹ ਆ ਕਿ ਜਿੰਨਾ 2023 ਦੇ ਵਿੱਚ ਲੋਕਾਂ ਨੇ ਸਿਟੀ ਟੈਕਸ ਪੇ ਨਹੀਂ ਕੀਤੇ, ਤੇ 2024 ਦੇ ਵਿੱਚ 40.5 ਮਿਲੀਅਨ ਦਾ ਜਿਹੜਾ ਵਾਧਾ ਹੋ ਗਿਆ। ਸੋ ਟੋਟਲ ਪ੍ਰਾਪਰਟੀ ਟੈਕਸ ਦੇ ਵਿੱਚੋਂ 10.6% ਯਾਨੀ ਕਿ ਪ੍ਰਾਪਰਟੀ ਟੈਕਸ ਜਿਹੜਾ ਸੀਗਾ ਉਹ ਪੇ ਨਹੀਂ ਕੀਤਾ ਗਿਆ। ਸੋ ਇਹਦੇ ਵਿੱਚ ਇਹ ਆ ਕਿ 2024 ਦੇ ਵਿੱਚ 1.4 ਬਿਲੀਅਨ ਡਾਲਰ ਦੇ ਪ੍ਰਾਪਰਟੀ ਟੈਕਸਾਂ ਦੇ ਬਿੱਲ ਲੋਕਾਂ ਨੂੰ ਭੇਜੇ ਗਏ, ਪਰ ਉਹਦੇ ਵਿੱਚੋਂ 151 ਮਿਲੀਅਨ ਜਿਹੜੇ ਆ ਉਹ ਲੋਕਾਂ ਨੇ ਪੇ ਨਹੀਂ ਕੀਤੇ। ਬਹੁਤ ਸਾਰੇ ਦੇ ਕਾਰਨ ਹੋ ਸਕਦੇ ਆ। ਤੇ 2023 ਦੇ ਵਿੱਚ ਇਹ ਜਿਹੜੀ ਗਿਣਤੀ ਸੀਗੀ 110 ਮਿਲੀਅਨ ਦੀ ਸੀ, ਉਦੋਂ 1.3 ਜਿਹੜਾ ਬਿਲੀਅਨ ਡਾਲਰ ਦੇ ਟੈਕਸ ਭੇਜੇ ਗਏ ਸੀਗੇ। ਤੇ ਹੁਣ ਤੁਸੀਂ ਦੇਖੋ ਵੀ 2023 ਤੋਂ 2024 ਇੱਕ ਸਾਲ ਦੇ ਵਿੱਚ ਹੀ 40 ਮਿਲੀਅਨ ਡਾਲਰ ਵੱਧ ਗਏ ਨੇ। ਸੋ ਉਦੋਂ 110 ਮਿਲੀਅਨ ਡਾਲਰ ਦੇ ਟੈਕਸ ਨਹੀਂ ਜਿਹੜੇ ਸੀ ਸਿਟੀ ਨੂੰ ਪੇ ਕੀਤੇ ਗਏ, 2024 ਦੇ ਵਿੱਚ ਇਹ ਵੱਧ ਕੇ 151 ਮਿਲੀਅਨ ਹੋ ਗਏ ਆ। ਸੋ ਟੋਟਲ ਯਾਨੀ ਕਿ ਮੰਨ ਲਓ ਵੀ ਜੇ ਸਿਟੀ ਜਿੰਨਾ ਵੀ ਪ੍ਰਾਪਰਟੀ ਟੈਕਸ ਲੋਕਾਂ ਨੂੰ ਭੇਜ ਰਹੀ ਹੈ ਇਸ ਸਮੇਂ, 10% ਦੇ ਕਰੀਬ ਉਹਦੇ ਵਿੱਚੋਂ ਪ੍ਰਾਪਰਟੀ ਟੈਕਸ ਵਾਪਸ ਲੋਕ ਪੇ ਨਹੀਂ ਕਰ ਰਹੇ ਆ। ਸੋ ਬਹੁਤ ਸਾਰੇ ਕਾਰਨ ਨੇ ਕਿ ਲੋਕਾਂ ਦੀ ਜਿਹੜੀ ਆਰਥਿਕ ਹਾਲਤ ਇਸ ਸਮੇਂ ਵਧੀਆ ਨਹੀਂ ਹੈ। ਇਹ ਜਿਹੜੇ ਆ ਬਹੁਤ ਸਾਰੇ ਕਰਜ਼ਿਆਂ ਦੇ ਹੇਠਾਂ ਲੋਕ ਡੁੱਬੇ ਹੋਏ ਨੇ, ਬਹੁਤ ਸਾਰੇ ਹੋਰ ਵੀ ਕਾਰਨ ਹੋ ਸਕਦੇ ਆ।
ਹੁਣ ਇਹਦੇ ਵਿੱਚ ਇਹ ਆ ਵੀ ਜਦੋਂ ਫਿਰ ਇੰਨੀ ਵੱਡੀ ਗਿਣਤੀ ਦੇ ਵਿੱਚ ਟੈਕਸ ਜਿਹੜਾ ਸਿਟੀ ਨੂੰ ਪੇ ਹੀ ਨਹੀਂ ਹੋ ਰਿਹਾ, ਇਹ ਬੇਲ ਆਊਟ ਦੀ ਗੱਲ ਕਰੀਏ, ਬੇਲ ਆਊਟ ਵੀ ਜਿਹੜੀ ਆ ਇਹ ਕਾਫੀ ਪਿਛਲੇ ਸਮੇਂ ਦੌਰਾਨ 5 ਗੁਣਾ ਕਹਿੰਦੇ ਮਾਮਲੇ ਬੇਲ ਆਊਟ ਦੇ ਵੱਧ ਗਏ ਨੇ। ਫਿਰ ਇਹੋ ਜਿਹੇ ਸਮੇਂ ਦੇ ਵਿੱਚ ਫਿਰ ਇਹ ਜਿਹੜੇ ਲੋਕ ਟੈਕਸ ਪੇ ਕਰ ਰਹੇ ਨੇ, ਜਿਹੜੇ ਆਲਰੇਡੀ ਇਹ ਜੋ ਵੀ ਟੈਕਸ ਸਿਟੀ ਭੇਜਦੀ ਆ ਉਹ ਪੇ ਕਰ ਰਹੇ ਨੇ, ਉਹ ਫਿਰ ਇਹ ਬੋਝ ਜਿਹੜਾ ਨਹੀਂ ਪੇ ਕਰਨ ਵਾਲਿਆਂ ਦਾ ਵੀ ਉਹਨਾਂ ਦੇ ਉੱਪਰ ਹੀ ਪਊਗਾ। ਸੋ ਉਹ ਜਿਹੜੀ 151 ਮਿਲੀਅਨ ਡਾਲਰ ਦੀ ਫਿਰ ਰਕਮ ਹੈ, ਉਹ ਕਿਤੇ ਨਾ ਕਿਤੇ ਫਿਰ ਸਿਟੀ ਜਿਹੜੀ ਆਪਣਾ ਖਰਚੇ ਪੂਰੇ ਕਰਨ ਲਈ ਜਿਹੜੇ ਪੇ ਕਰ ਰਹੇ ਨੇ, ਇਹ ਉਹਨਾਂ ਦੇ ਵਿੱਚ ਵੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਟੈਕਸ ਵਧਣਗੇ, ਹੋਰ ਢੰਗ ਤਰੀਕੇ ਨਾਲ ਵਸੂਲਣ ਦੀ ਕੋਸ਼ਿਸ਼ ਕਰੇਗੀ। ਸੋ ਇੱਕ ਬੜੀ ਚਿੰਤਾ ਦਾ ਵਿਸ਼ਾ ਆ ਕਿ ਇੰਨਾ ਵੱਡਾ ਟੈਕਸ ਜਿਹੜਾ ਪ੍ਰਾਪਰਟੀ ਟੈਕਸ ਸਿਟੀ ਭੇਜਦੀ ਆ, ਚਿੱਠੀਆਂ ਭੇਜਦੀ ਆ, ਵਾਪਸ ਸਿਟੀ ਨੂੰ ਨਹੀਂ ਆ ਰਿਹਾ। ਸੋ ਇਹ ਕਾਰਨ ਕੀ ਨੇ, ਇਹ ਸਾਰਾ ਕੁਝ ਦੇਖਣ ਦੀ ਲੋੜ ਹੈ। ਸੋ ਇਹਦੇ ਨਾਲ ਇਹ ਆ ਵੀ ਆਉਣ ਵਾਲੇ ਸਮੇਂ ਦੌਰਾਨ ਫਿਰ ਇਹ ਬਹੁਤ ਸਾਰੇ ਵਿਕਾਸ ਦੇ ਕੰਮ ਉਹ ਨਹੀਂ ਹੋਣਗੇ ਤੇ ਜਿਹੜੇ ਲੋਕ ਟੈਕਸ ਪੇ ਕਰ ਰਹੇ ਨੇ ਉਹਨਾਂ ਦੇ ਉੱਪਰ ਵੀ ਖਰਚੇ ਵਧਣਗੇ, ਨਾਲ ਫਿਰ ਸਿਟੀ ਹੋਰ ਢੰਗ ਤਰੀਕੇ ਲੱਭੇਗੀ ਜਿਨ੍ਹਾਂ ਦੇ ਨਾਲ ਇਹ ਖਰਚੇ ਜਿਹੜੇ ਆ ਇਹ ਵਸੂਲੇ ਜਾ ਸਕਣ।
ਚਲੋ, ਇਹ ਤਾਂ ਪ੍ਰਧਾਨ ਸਾਹਿਬ ਸਿਟੀ ਨੇ ਚਰਚਾ ਛੇੜਤੀ, ਸਿਟੀ ਨੇ ਇਹ ਤਾਂ ਦੱਸਤਾ ਵੀ ਇੰਨੇ ਟੈਕਸ, ਮਾੜੀ ਗੱਲ ਹੈ ਜਿਹੜੇ ਨਹੀਂ ਦੇ ਰਹੇ ਟੈਕਸ। ਸਿਟੀ ਕਦੇ ਇਹ ਵੀ ਦੱਸ ਦੇਵੇ, ਬਾਹਰ ਆ ਕੇ ਰਿਪੋਰਟ ਦੇਵੇ ਵੀ ਅਸੀਂ ਸਾਡੇ ਵੱਲੋਂ ਨੌਕਰੀ ਇੱਥੋਂ ਫਾਰਗ ਕੀਤੇ ਗਏ ਨੂੰ, ਘਰੇ ਬੈਠੇ ਵਿਹਲੜਾਂ ਨੂੰ, ਇਹਨਾਂ ਦੇ EMPLOYEEਆਂ ਨੂੰ ਇੰਨੇ ਮਿਲੀਅਨਸ ਆਫ ਡਾਲਰ, ਉਹ ਵੀ ਸਿਟੀ ਨੇ ਇੰਨਾ ਪੇ ਕੀਤਾ, ਉਹ ਵੀ ਸਿਟੀ ਕਦੇ ਆਪ ਜਨਤਕ ਕਰੇ। ਇਹ ਤਾਂ ਵਿੱਚੋਂ ਖਬਰਾਂ ਦੇ ਵਿੱਚੋਂ ਨਿਕਲਦਾ ਹੁੰਦਾ। ਤੇ ਦੂਜਾ ਸਿਟੀ ਇਹ ਵੀ ਦੱਸਦੇ ਵੀ ਜਦੋਂ ਲੋਕਾਂ ਦੀ ਮੰਗ ਨਹੀਂ ਹੁੰਦੀ ਕਿਤੇ ਪਾਰਕਾਂ ਦੇ ਉੱਤੇ ਮਿਲੀਅਨਸ ਆਫ ਡਾਲਰ ਲਾਉਣ ਦੀ, ਉਹ ਵੀ ਸਿਟੀ ਦੱਸੇ ਵੀ ਉਹ ਕਿਹੜੇ ਕਿਹੜੇ ਜਾਂ ਕਿਹੜੇ ਏਰੀਏ ਦੇ ਕੌਂਸਲਰ, ਰੀਜਨਲ ਕੌਂਸਲਰ ਜਾਂ ਡਿਪਟੀ ਮੇਅਰ, ਮੇਅਰ ਕਿਹਨਾਂ ਨੂੰ ਖੁਸ਼ ਕਰਨ ਖਾਤਰ ਉੱਥੇ ਕਰ ਦਿੰਦੇ। ਇਹ ਵੀ ਸਿਟੀ ਕਦੇ ਦੱਸ ਦੇਵੇ ਜਿੱਥੇ ਪੈਸੇ ਲਾਉਣ ਦੀ ਲੋੜ ਆ। ਹਸਪੀਟਲ ਦੇ ਤਰਾਹ ਨਿਕਲੇ ਪਏ ਨੇ ਪ੍ਰਧਾਨ ਸਾਹਿਬ ਹਜੇ ਤੱਕ, ਉਹ ਪਤਾ ਨਹੀਂ ਕਦੋਂ, ਜਦੋਂ ਤੱਕ ਤਾਂ ਜਨਸੰਖਿਆ ਇੰਨੀ ਵੱਧ ਜਾਣੀ ਹੈ, ਜਦੋਂ ਤੱਕ ਇਹ ਬਣਨਾ ਬਣਨਾ ਜ਼ਰੂਰ ਆ ਮੈਨੂੰ ਪਤਾ, ਪਰ ਜਦ ਤੱਕ ਤਾਂ ਚਾਰ ਦੀ ਲੋੜ ਪੈ ਜਾਣੀ ਆ। ਚਲੋ ਸਿਟੀ ਕਦੇ ਇਹ ਵੀ ਚੀਜ਼ਾਂ ਜਨਤਕ ਕਰ ਦਿਆ ਕਰੇ ਤੇ ਇਹ ਵੀ ਜਨਤਕ ਕਰਦਿਆ ਕਰੇ ਸਿਟੀ ਵੀ ਭਾਈ ਕਿਹੜੇ ਕਿਹੜੇ ਪਤਵੰਤੇ ਸੱਜਣਾਂ ਨੂੰ ਨੌਕਰੀਆਂ ਦੇਤੀਆਂ, ਕਿਹਨਾਂ ਦੇ ਰਿਸ਼ਤੇਦਾਰ, ਕਿਹਨਾਂ ਦੇ ਧੀ ਪੁੱਤ ਉੱਥੇ ਨੌਕਰੀਆਂ ਕਰਦੇ ਨੇ। ਚਲੋ ਇਹ ਮੇਰਾ ਇੱਕ ਤਕੀਆ ਕਲਾਮ ਜਿਹਾ ਬਣਿਆ ਪ੍ਰਧਾਨ ਸਾਹਿਬ ਵੀ ਉਹ ਇੱਕ ਗੱਲ ਹੈ। ਚਲੋ ਵੱਧਦੇ ਜੀ ਆਪਾਂ ਹੁਣ ਜਿਹੜਾ ਇੱਕ ਤਾਂ ਟੈਕਸ, ਜਿਨ੍ਹਾਂ ਨੇ ਟੈਕਸ ਨਹੀਂ ਭਰਿਆ ਭਾਈ ਕਿਉਂ ਦੂਜਿਆਂ ਨੂੰ ਮਾਰੋਗੇ, ਭਰ ਦਿਓ ਤੁਸੀਂ, ਥੋੜ੍ਹਾ ਥੋੜ੍ਹਾ ਕਰਕੇ ਭਰ ਦਿਓ। ਤੇ ਦੂਜਾ ਇੱਕ ਤਾਂ ਇੰਟਰਸਟ ਰੇਟ ਨੇ, ਉਹ ਆਪਾਂ ਨੂੰ ਪਤਾ ਹੀ ਹੈ ਵੀ ਸਾਹ ਸੁੱਤੇ ਪਏ ਨੇ। ਸੋ ਹੁਣ ਕਹਿੰਦੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਦੀ ਚੇਤਾਵਨੀ ਹੈ। ਹੁਣ ਇਹ ਕਿਹੜੀ ਚੇਤਾਵਨੀ ਆ ਗਈ ਜੀ?
ਦੇਖੋ, ਇਹਦੇ ਵਿੱਚ ਜੋ ਬੈਂਕ ਆਫ ਕੈਨੇਡਾ ਦੇ ਜਿਹੜੇ ਸਾਬਕਾ ਗਵਰਨਰ ਨੇ ਸਟੀਫਨ ਪੌਲਸ, ਉਹਨਾਂ ਵੱਲੋਂ ਕਿਹਾ ਗਿਆ ਕਿ ਕਹਿੰਦੇ ਕਿ ਕੈਨੇਡਾ ਤੇ ਅਮਰੀਕਾ ਇਸ ਸਮੇਂ ਇਹ ਰਿਸੈਸ਼ਨ ਵਰਗੇ ਹਾਲਾਤਾਂ ਵੱਲ ਕਹਿੰਦੇ ਵਧ ਰਹੇ ਨੇ। ਸੋ ਕਹਿੰਦੇ ਕਿ ਜਿਹੜੇ ਟੈਰਿਫ ਕਾਰਨ ਜਾਂ ਜਿਹੜੇ ਜੀਓਪੋਲੀਟੀਕਲ ਜਿਹੜੀ ਟੈਨਸ਼ਨਸ ਬਣੀ ਹੋਈ ਹੈ ਜਾਂ ਜਿਹੜੀ ਇਸ ਸਮੇਂ ਦੁਨੀਆ ਭਰ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਸੋ ਇਹਦੇ ਕਰਕੇ ਕਹਿੰਦੇ ਕਿ ਦੋਵੇਂ ਮੁਲਕ ਇਸ ਸਮੇਂ ਜਿਹੜੇ ਆ ਪੋਜ਼ਿਟਿਵ ਦਿਸ਼ਾ ਵੱਲ ਜਿਹੜੇ ਆ ਨਹੀਂ ਜਾ ਰਹੇ। ਸੋ ਇਹ ਹੁਣ ਸਾਬਕਾ ਗਵਰਨਰ ਸਾਹਿਬ ਦੀ ਇਹ ਚੇਤਾਵਨੀ ਹੈ, ਕਹਿੰਦੇ ਵੀ ਜਿਸ ਤਰੀਕੇ ਦੇ ਹਾਲਾਤ ਨੇ, ਇਹ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਰਿਸੈਸ਼ਨ ਆ ਗਿਆ ਜਾਂ ਰਿਸੈਸ਼ਨ ਦੇ ਵਿੱਚ ਹੀ ਨੇ ਦੋਵੇਂ ਮੁਲਕ, ਪਰ ਕਹਿੰਦੇ ਵੀ ਜਾ ਉਸੇ ਪਾਸੇ ਰਹੇ ਨੇ, ਕਹਿੰਦੇ ਦਿਸ਼ਾ ਇਹਨਾਂ ਦੀ ਸਹੀ ਨਹੀਂ ਹੈ। ਤੇ ਖਾਸ ਤੌਰ ਤੇ ਉਹਨਾਂ ਨੇ ਕੈਨੇਡਾ ਦੀ ਅਨਇੰਪਲੋਇਮੈਂਟ ਦੀ ਗੱਲ ਕੀਤੀ, ਕਹਿੰਦੇ ਕਿ 7.1% ਤੇ ਅਨਇੰਪਲੋਇਮੈਂਟ ਅਗਸਤ ਦੇ ਵਿੱਚ ਵੱਧ ਗਈ ਸੀ। 66,000 ਜੌਬਸ ਜਿਹੜੀਆਂ ਨੇ ਗਈਆਂ ਨੇ। ਕਹਿੰਦੇ ਵੀ ਮਈ 2016 ਤੋਂ ਬਾਅਦ ਜੇ ਕੋਵਿਡ ਦਾ ਸਮਾਂ ਕੱਢ ਦਈਏ ਤੇ ਸਭ ਤੋਂ ਮਾੜੇ ਹਾਲਾਤ ਅਨਇੰਪਲੋਇਮੈਂਟ ਨੂੰ ਲੈ ਕੇ ਬਣੇ ਹੋਏ ਨੇ। ਇਹ ਯੂਥ ਇੰਪਲੋਇਮੈਂਟ 14.5% ਤੇ ਇਸ ਸਮੇਂ ਗਈ ਹੋਈ ਹੈ ਤੇ ਕਹਿੰਦੇ ਜੋ ਨੈਸ਼ਨਲ ਰੇਟ 7 ਦਾ ਆ, ਤਾਂ ਯੂਥ ਵਾਲਾ ਜਿਹੜਾ ਉਹ ਤੋਂ ਡਬਲ ਹੋ ਚੁੱਕਾ ਆ। ਸੋ ਇਹਨਾਂ ਖਦਸ਼ਿਆਂ ਦੇ ਵਿੱਚ ਸਾਬਕਾ ਗਵਰਨਰ ਸਾਹਿਬ ਦਾ ਇਹ ਮੰਨਣਾ ਆ ਕਿ ਕਹਿੰਦੇ ਕਿ ਦੋਵੇਂ ਮੁਲਕ ਜਿਹੜੇ ਆ ਰਿਸੈਸ਼ਨ ਵਾਲੇ ਜਿਹੜੇ ਹਾਲਾਤਾਂ ਵੱਲ ਵੱਧਦੇ ਹੋਏ ਨਜ਼ਰ ਆ ਰਹੇ ਨੇ।
ਜੀ ਪ੍ਰਧਾਨ ਸਾਹਿਬ, ਸੋ ਥੋੜੀ ਜਿਹੀ ਹੁਣ ਕੋਈ ਕੋਈ ਦਿਨ ਇਦਾਂ ਦਾ ਵਾਂਝਾ ਨਹੀਂ ਹੈਗਾ। ਵਾਂਝੇ ਤੋਂ ਭਾਵ ਇਹ ਨਾ ਲੈ ਲਿਓ ਵੀ ਹੁਣ ਕਿਸੇ ਉਹਦਾ ਨਾਂ ਲਊਂਗਾ, ਵਾਂਝਾ ਭਾਵ ਜਿੱਦਾਂ ਕੋਈ ਘਟਨਾ ਨਾ ਘਟੇ। ਤੇ ਪ੍ਰਧਾਨ ਸਾਹਿਬ, ਇੱਕ ਮੈਂ ਤੁਹਾਡੇ ਧਿਆਨ ਚ ਲਿਆ ਆਉਣਾ, ਸ਼ਾਇਦ ਖਬਰ ਆ ਵੀ ਜਾਊਗੀ ਪੀਲ ਪੁਲਿਸ ਦੇ ਹਵਾਲੇ ਦੇ ਨਾਲ। ਬਰੈਂਪਟਨ ਦੇ ਵਿੱਚ ਕੱਲ ਰਾਤ ਦੀ ਗੱਲਬਾਤ ਹੈ, ਪਰਸੋਂ ਸੌਰੀ, ਤੇ ਇੱਕ ਗੋਲੀਬਾਰੀ ਹੋਈ ਹੈ। ਉਹ ਹਜੇ ਜਨਤਕ ਨਹੀਂ ਹੋਈ ਕਿਉਂਕਿ ਅਸੀਂ ਉਧਰਲੀ ਸਾਈਡ ਕੰਸਟਰਕਸ਼ਨ ਦਾ ਕੰਮ ਕਰਦੇ ਸੀ ਤਾਂ ਪੁਲਿਸ ਕਾਫੀ ਬੜੀ ਸੀ, ਕਾਫੀ ਸੀਗੀ ਤੇ ਉੱਥੇ ਮਾਰਕਿੰਗ ਕੀਤੀ ਹੋਈ ਸੀ ਸਪੌਟਸ ਦੇ ਉੱਤੇ। ਤੇ ਸ਼ਾਇਦ ਅਸੀਂ ਜਿੰਨਾ ਕੁ ਮੈਂ ਪੁੱਛਿਆ ਲਾਗੇ ਛਾਗੇ ਉੱਥੇ ਨੇਬਰ ਸੀਗੇ, ਕਹਿੰਦੇ ਜੀ ਗੋਲੀ ਚੱਲੀ ਆ। ਤੇ ਚਲੋ ਦੇਖਦੇ ਹਾਂ ਕੀ ਖਬਰ ਆਉਂਦੀ ਆ। ਸੋ ਬੀਸੀ ਦੀ ਗੱਲਬਾਤ ਹੈ ਪ੍ਰਧਾਨ ਸਾਹਿਬ, ਸੋ ਗੈਂਗਵਾਰ ਚ ਦੋ ਦੀ ਮੌਤ ਹੋਈ ਹੈ ਜੀ।
ਦੇਖੋ, ਬੀਸੀ ਦੇ ਵਿੱਚ ਇੱਕ ਉੱਥੇ ਜਿਹੜਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੈਂਗਲੀ ਸ਼ੂਟਿੰਗ ਹੋਈ ਸੀ ਸਤੰਬਰ 5 ਨੂੰ। ਇਹ ਟੈਕਸੀ ਦੇ ਵਿੱਚ ਇੱਕ ਵਿਅਕਤੀ ਜਾ ਰਿਹਾ ਸੀ, ਸੋ ਟੈਕਸੀ ਦੇ ਵਿੱਚ ਜਿਹੜਾ ਵਿਅਕਤੀ ਬੈਠਾ ਸੀਗਾ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਤੇ ਹੁਣ ਇਹਦੀ ਜਿਹੜੀ ਇੰਟੀਗ੍ਰੇਟਿਡ ਹੋਮੋਸਾਈਡ ਇਨਵੈਸਟੀਗੇਸ਼ਨ ਟੀਮ ਹੈ, ਸੋ ਇਹਨਾਂ ਨੇ ਉਸ ਵਿਅਕਤੀ ਜਿਹਦੀ ਮੌਤ ਹੋਈ ਸੀ ਇਹਨੂੰ ਆਇਡੈਂਟੀਫਾਈ ਕੀਤਾ ਆ। ਤਾਂ ਇਹ ਆਇਡੈਂਟੀਫਾਈ ਹੋਇਆ ਵਿਅਕਤੀ ਇਹ 24 ਸਾਲਾਂ ਦਾ ਤਰਨ ਪੰਧੇਰ ਦੱਸਿਆ ਗਿਆ। ਸੋ ਇੱਥੇ ਆਰਸੀਐਮਪੀ ਵੱਲੋਂ ਇਹ ਗੱਲ ਕਹੀ ਗਈ ਹੈ, ਕਹਿੰਦੇ ਕਿ 10:30 ਵਜੇ ਜਿਹੜਾ 200 ਸਟਰੀਟ ਤੇ 53 ਐਨਵੀ ਐਵਨਿਊ ਆ, ਸੋ ਕਹਿੰਦੇ ਵੀ ਇਹਦੇ ਉੱਪਰ ਇਹ ਘਟਨਾ ਵਾਪਰੀ ਸੀ। ਤਾਂ ਇਹਨੂੰ ਹੁਣ ਕਹਿੰਦੇ ਆ ਵੀ ਜਿਹੜੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਗੈਂਗਵਾਰ ਚੱਲ ਰਹੀ ਹੈ, ਸੋ ਇਹਨੂੰ ਵੀ ਗੈਂਗਵਾਰ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਕਹਿੰਦੇ ਕਿ ਤਰਨ ਪੰਧੇਰ ਦੀ ਜਿਹੜੀ ਮੌਤ ਹੈ ਇਹ ਗੈਂਗਵਾਰ ਦੇ ਵਿੱਚ ਹੋਈ ਹੈ ਤੇ ਨਾਲ ਲਾਗੇ ਹੀ ਉੱਥੇ ਜਿਹੜੀ ਘਟਨਾ ਤੋਂ ਲਾਗੇ ਇੱਕ ਕਾਰ ਸੀ ਜਿਹਨੂੰ ਅੱਗ ਲਗਾ ਦਿੱਤੀ ਗਈ ਸੀ। ਉੱਥੇ ਆਮ ਹੀ ਹੁੰਦਾ ਵੀ ਜਦੋਂ ਫਿਰ ਘਟਨਾ ਇਸ ਤਰੀਕੇ ਦੀ ਘਟਦੀ ਹੈ, ਸੋ ਜਿਹੜੀ ਕਾਰ ਦੀ ਵਰਤੋਂ ਫਿਰ ਹਮਲਾਵਰ ਕਰਦੇ ਨੇ ਉਹਨੂੰ ਅੱਗ ਲਾ ਦਿੱਤਾ ਜਾਂਦਾ। ਸੋ ਇਸ ਤਰੀਕੇ ਦੀ ਗੱਡੀ ਵੀ ਜਿਹੜੀ ਬਰਾਮਦ ਹੋਈ ਸੀ। ਤੇ ਨਾਲ ਉੱਥੇ ਇੱਕ ਇਹ ਹੋਰ ਘਟਨਾ ਜਿਹੜੀ ਵਾਪਰੀ ਹੈ, ਇਹ ਜਿਹੜੀ ਕਿ 10 ਤਰੀਕ ਨੂੰ ਸਤੰਬਰ ਦੀ ਨੂੰ ਵਾਪਰੀ ਦੱਸੀ ਗਈ ਹੈ। ਸੋ ਉਹ ਵੀ ਇੱਕ ਸ਼ੂਟਿੰਗ ਦੇ ਨਾਲ ਰਿਲੇਟਡ ਹੈ ਜਿਹੜੀ ਕਿ ਬਰਨਬੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੋਈ ਹੈ। ਸੋ ਉਹਦੇ ਵਿੱਚ 34 ਸਾਲਾਂ ਦੇ ਸ਼ਾਹੇਬ ਅਬਾਸੀ ਨਾਂ ਦੇ ਇੱਕ ਵਿਅਕਤੀ ਦੀ ਮੌਤ ਹੋਈ ਹੈ। ਸੋ ਇਹਦੇ ਵਿੱਚ ਵੀ ਜਿਹੜੀ ਆ ਉੱਥੇ ਦੀ ਜਿਹੜੀ ਆ ਪੁਲਿਸ ਜਿਹੜੇ ਅਧਿਕਾਰੀ ਨੇ, ਇਹ ਜਿਹੜੀਆਂ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨ ਨੇ ਪੁਲਿਸ ਦੀਆਂ, ਉਹ ਵੀ ਦੱਸ ਰਹੇ ਨੇ ਕਿ ਇਹ ਵੀ ਜਿਹੜੀ ਮੌਤ ਹੋਈ ਆ ਇਹਨੂੰ ਵੀ ਉਹ ਗੈਂਗਵਾਰ ਦੇ ਨਾਲ ਜੋੜ ਰਹੇ ਨੇ। ਸੋ ਟੋਟਲ ਪਿਛਲੇ ਕੁਝ ਦਿਨਾਂ ਦੇ ਵਿੱਚ ਗੈਂਗਵਾਰ ਰਿਲੇਟਡ ਉੱਥੇ ਦੋ ਮੌਤਾਂ ਹੋ ਚੁੱਕੀਆਂ ਨੇ। ਸੋ ਲਗਾਤਾਰ ਇਹ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਇਹ ਜਿਹੜੀਆਂ ਗੈਂਗ ਰਿਲੇਟਡ ਐਕਟੀਵਿਟੀਜ਼ ਨੇ ਉੱਥੇ ਲਗਾਤਾਰ ਹੋ ਰਹੀਆਂ ਨੇ, ਮੌਤਾਂ ਹੋ ਰਹੀਆਂ ਨੇ। ਤੇ ਇਹਦੇ ਵਿੱਚ ਇਹ ਵੀ ਆ ਕਿ ਇਹ ਜਿਹੜੇ ਮਰਨ ਵਾਲੇ ਗੈਂਗਸਟਰ ਨੇ ਸੋ ਇਹਦੇ ਵਿੱਚ ਪੰਜਾਬੀ ਨੌਜਵਾਨ ਵੀ ਕਾਫੀ ਹੁੰਦੇ ਨੇ। ਸੋ ਇਹ ਬੜੇ ਲੰਮੇ ਸਮੇਂ ਤੋਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਜਿਹੜੀਆਂ ਕਿ ਮੰਦਭਾਗੀਆਂ ਨੇ। ਤੇ ਕੈਲਗਰੀ ਤੋਂ ਅੰਤ ਦੇ ਵਿੱਚ ਗੱਲ ਕਰੀਏ, ਇੱਕ 26 ਸਾਲਾਂ ਦਾ ਇਹ ਸ਼ਖਸ ਹੈ ਜਿਹਨੂੰ ਕਿ ਗ੍ਰਿਫਤਾਰ ਕੀਤਾ ਗਿਆ। ਸੋ ਇਹ ਜੰਗਰ ਅਲੀ ਸਮੀਰੀ ਦਾ ਨਾਮ ਹੈ। ਸੋ ਇਹਦੇ ਉੱਪਰ 12 ਸਾਲਾਂ ਦੀ ਇੱਕ ਲੜਕੀ ਹੈ, ਸੋ ਉਹਨੂੰ ਆਨਲਾਈਨ ਜਿਹੜਾ ਆ ਉਹਨੂੰ ਆਪਣੇ ਝਾਂਸੇ ਦੇ ਵਿੱਚ ਲਿਆ ਗਿਆ, ਸੈਕਸੀ ਅਸੌਲਟਡ ਕੀਤਾ ਗਿਆ। ਇਹ ਪਿਛਲੇ ਸਮੇਂ ਦੌਰਾਨ ਦੱਸਿਆ ਗਿਆ ਵੀ ਲੜਕੀ ਮਿਸਿੰਗ ਸੀ ਤੇ ਬਾਅਦ ਦੇ ਵਿੱਚ ਇੱਕ ਰੈਂਟਲ ਯੂਨਿਟ ਦੇ ਵਿੱਚ ਇਹਨੂੰ ਬਰਾਮਦ ਕੀਤਾ ਗਿਆ ਸੀਗਾ। ਹੁਣ ਇਸ 26 ਸਾਲਾਂ ਦਾ ਦੇਖੋ ਸ਼ਖਸ ਹੈ, 12 ਸਾਲ ਦੀ ਇੱਕ ਲੜਕੀ ਸੀ, ਆਨਲਾਈਨ ਇਹਨੂੰ ਝਾਂਸੇ ਦੇ ਵਿੱਚ ਲੈ ਕੇ ਇਹਦਾ ਸੈਕਸੁਅਲ ਅਸੌਲਟ ਇਹਦੇ ਨਾਲ ਕੀਤਾ ਗਿਆ ਆ ਤੇ ਪੁਲਿਸ ਮੰਨ ਰਹੀ ਹੈ ਵੀ ਹੋਰ ਵੀ ਜਿਹੜੇ ਆ ਪੀੜਤ ਹੋ ਸਕਦੇ ਆ। ਸੋ ਬਹੁਤ ਜ਼ਰੂਰੀ ਆ ਵੀ ਤੁਹਾਡੇ ਬੱਚੇ ਆਨਲਾਈਨ ਕੀ ਕਰਦੇ ਨੇ, ਕਿਹਦੇ ਨਾਲ ਗੱਲਬਾਤ ਕਰਦੇ ਨੇ, ਕਿ ਉਹ ਇਹੋ ਜਿਹੇ ਸ਼ਖਸ ਜਿਹੜੇ ਨੇ ਸੋ ਇਹਨਾਂ ਦੇ ਕਿਤੇ ਝਾਂਸੇ ਦੇ ਵਿੱਚ ਨਾ ਆ ਜਾਣ। ਸੋ ਇਹ ਪੇਰੈਂਟਸ ਦੀ ਵੀ ਬੜੀ ਜ਼ਿੰਮੇਵਾਰੀ ਬਣਦੀ ਹੈ। ਸੋ ਬੜੀ ਮਾੜੀ ਘਟਨਾ ਆ, ਦੇਖੋ 12 ਸਾਲ ਦੀ ਬੱਚੀ ਦੇ ਨਾਲ ਇਸ ਤਰੀਕੇ ਦੇ ਨਾਲ ਕਰਨਾ। ਸੋ ਇਹੋ ਜਿਹੇ ਲੋਕਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਉਮੀਦ ਕਰਦੇ ਹਾਂ ਵੀ ਸਰਕਾਰ ਨੇ ਜਿਹੜੇ ਹੁਣ ਕਾਨੂੰਨ ਬਣਾਉਣੇ ਆ, ਉਹਦੇ ਵਿੱਚ ਇਹੋ ਜਿਹੇ ਲੋਕਾਂ ਵਾਸਤੇ ਵੀ ਸਖਤ ਕਾਨੂੰਨ ਜ਼ਰੂਰ ਹੋਣੇ ਚਾਹੀਦੇ ਨੇ।
ਇਦਾਂ ਦੇ ਲੋਕਾਂ ਦੇ ਲਈ ਵੀ ਪਤਿਆਣਾ ਸਾਹਿਬ ਤੇ ਸੋਸ਼ਲ ਮੀਡੀਆ ਦੇ ਲਈ ਵੀ ਜਿਹੜੇ ਆ ਉਹ ਕਾਨੂੰਨ ਹੋ ਜਾਣੇ ਚਾਹੀਦੇ ਨੇ। ਕੱਲ ਮੈਂ ਪਤਿਆਣਾ ਸਾਹਿਬ, ਕਿਉਂਕਿ ਮੇਰਾ ਆਪ ਖੁਦ ਦਾ ਟੀਚਿੰਗ ਫੀਲਡ ਰਿਹਾ, ਬੜਾ ਲੰਮਾ ਤਜਰਬਾ ਹੈ, ਤੇ ਮੈਂ ਕੱਲ ਇਹ ਜ਼ਿਕਰ ਕੀਤਾ ਸੀ ਵੀ ਇਹ 'ਚ ਤੁਸੀਂ ਹਿਚਕਚਾਹਟ ਨਾ ਕਰਿਆ ਕਰੋ। ਪੇਰੈਂਟਸ ਨੂੰ ਕਿਹਾ ਸੀ ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਕੋਲ ਗੈਜਟਸ ਨੇ, ਜਿੱਦਾਂ ਜਿਹੜੇ ਸਮਾਰਟ ਫੋਨ ਹੈ, ਉਹਦੇ ਵਿੱਚ ਆਈਪੋਡ, ਟੈਬਲੇਟ, ਜੋ ਕੁਝ ਵੀ ਆਉਂਦਾ ਹੈ ਨਾ, ਵੀ ਉਹਦਾ ਤੁਸੀਂ ਜ਼ਰੂਰ ਉਹਦਾ ਪਾਸਵਰਡ ਚੈੱਕ ਕਰਦੇ ਰਿਹਾ ਕਰੋ, ਉਹਨੂੰ ਦੇਖਦੇ ਰਿਹਾ ਕਰੋ। ਹਾਂਜੀ, ਇਹ ਬੱਚਿਆਂ ਦੇ ਇਹ ਨਾ ਇਹ ਜਿਵੇਂ ਬਹੁਤ ਪੇਰੈਂਟ ਕਹਿੰਦੇ ਨੇ ਵੀ ਇਹ ਪ੍ਰਾਈਵੇਸੀ ਹੈ ਜੀ ਬੱਚਿਆਂ ਦੀ, ਪਰ ਇਦਾਂ ਦੀ ਕੋਈ ਲੋੜ ਨਹੀਂ, ਤੁਸੀਂ ਆਪਣੇ ਬੱਚੇ ਦਾ ਭਵਿੱਖ ਦਾ ਆਪ ਧਿਆਨ ਰੱਖਣਾ। ਜੀ ਪ੍ਰਧਾਨ ਸਾਹਿਬ।
ਜੀ ਬਿਲਕੁਲ ਜੀ, ਇਹ ਗੱਲਾਂ ਤੇ ਪਰਿਵਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਇਹੋ ਜਿਹੇ ਸ਼ਖਸ ਜਿਹੜੇ ਨੇ ਇਹ ਆਨਲਾਈਨ ਬਹੁਤ ਬੈਠੇ ਨੇ, ਸਕੈਮ ਕਰਨ ਵਾਲੇ ਬਹੁਤ ਬੈਠੇ ਨੇ, ਇਹ ਮਿਸਗਾਈਡ ਕਰਨ ਵਾਲੇ ਬਹੁਤ ਬੈਠੇ ਨੇ। ਇੱਕ ਪੰਜਾਬ ਚੋਂ ਵੀ ਖਬਰ ਆ ਰਹੀ ਹੈ ਵੀ ਇੱਕ ਬੱਚਾ ਤਾਂ ਨਹੀਂ ਸੀ, ਇੱਕ ਚਲੋ ਨੌਜਵਾਨ ਹੀ ਕਹਿ ਸਕਦੇ ਹਾਂ ਵੀ ਆਨਲਾਈਨ ਪਤਾ ਨਹੀਂ ਕਿੱਥੋਂ YouTube ਤੋਂ ਪੜ੍ਹ ਕੇ ਉਹ ਘਰੇ ਹੀ ਬੰਬ ਬਣਾਉਣ ਵਾਲਾ ਸਮਾਨ ਮੰਗਵਾ ਲਿਆ ਤੇ ਜ਼ਖਮੀ ਹੋ ਗਿਆ। ਸੋ ਇਹ ਵੀ ਖਬਰ ਉੱਥੋਂ ਚੱਲ ਰਹੀ ਹੈ। ਸੋ ਇਹ ਬਹੁਤ ਜ਼ਰੂਰੀ ਹੈ ਨਿਗਾਹ ਰੱਖਣ ਦੀ ਵੀ ਤੁਹਾਡੇ ਬੱਚੇ ਸਹੀ ਕਰ ਰਹੇ ਨੇ, ਸਹੀ ਲੋਕਾਂ ਦੇ ਸੰਪਰਕ ਦੇ ਵਿੱਚ ਨੇ। ਸੋ ਕਿਤੇ ਇਹ ਨਾ ਹੋਵੇ ਵੀ ਇਹੋ ਜਿਹੇ ਲੋਕ ਭਰਮਾ ਕੇ ਉਹਨਾਂ ਦਾ ਫਿਰ ਜਿਨਸੀ ਸ਼ੋਸ਼ਣ ਜਿਹੜਾ ਕਰ ਦੇਣ।
ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ। ਪ੍ਰੈਣ ਸਾਹਿਬ ਦਾ ਨੰਬਰ, ਕੋਈ ਵੀ ਗੱਲਬਾਤ ਕਰਨੀ ਹੋਵੇ ਵੀਕਐਂਡ ਦੇ ਉੱਤੇ, ਟਰੱਕ ਲੋਨ ਦੇ ਬਾਬਤ, ਮਸ਼ੀਨਰੀ ਤੁਸੀਂ ਕੋਈ ਲੈਣੀ ਹੈ ਉਹਦਾ ਲੋਨ ਚਾਹੀਦਾ, ਇਕਵਿਪਮੈਂਟ ਤੁਹਾਨੂੰ ਚਾਹੀਦਾ, ਤਾਂ ਪ੍ਰੋਫੈਸ਼ਨਲੀ ਸੇਵਾਵਾਂ ਦਿੰਦੇ ਨੇ ਸਰਦਾਰ ਕੁਲਤਨ ਸਿੰਘ ਪਦੇੜਾ ਹੋਰੀ। ਟਰੱਕ ਲੋਨ ਦੇ ਬਾਬਤ ਗੱਲਬਾਤ ਕਰਨੀ ਹੈ, 416 848 9698, 416 848 9698। ਪ੍ਰੈਣ ਸਾਹਿਬ, ਬਹੁਤ ਬਹੁਤ ਧੰਨਵਾਦ।